ਕਿ ਲੋਕ ਵਿਹਲੜਾਂ ਦੇ ਸ਼ੁਗਲਾਂ ਦੇ ਸਤਾਏ ਨੇ, ਪਰ ਨਵਾਂਸ਼ਹਿਰ ਸਿਟੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਕਿਉਂਕਿ ਚੋਰੀ ਦੇ ਪੰਜ ਮੋਟਰਸਾਈਕਲ ਵਾਲੇ ਚੋਰ ਪੁਲਿਸ ਅੜਿੱਕੇ ਆਏ ਨੇ, ਦੋ ਚੋਰ ਪੁਲਿਸ ਅੜਿੱਕੇ ਆਏ ਨੇ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸਤਰਾਂ ਤੋਂ ਅੰਦਾਜ਼ਾ ਲਗਾ ਲਿਆ ਹੋਣਾ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, SHO Mahinder Singh ਹਰ ਰੋਜ਼ ਕੋਈ ਨਾ ਕੋਈ ਨਵਾਂ ਕਮਾਲ ਕਰ ਰਹੇ ਨੇ। ਸਿਟੀ ਪੁਲਿਸ ਤੋਂ SHO Mahinder Singh ਹਰ ਰੋਜ਼ ਕੋਈ ਨਾ ਕੋਈ ਨਵਾਂ ਕਮਾਲ ਕਰ ਰਹੇ ਨੇ। ਕਦੀ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਜਿਹੜੀ ਆ ਅਟੈਚ ਕੀਤੀ ਜਾਂਦੀ ਹੈ, ਕਦੀ ਅਚਨਚੇਤ ਨਾਕੇ ਲੱਗਦੇ ਆ, ਤੇ ਹੁਣ SHO Mahinder Singh ਉਹਨਾਂ ਦੀ ਅਗਵਾਈ ਵਿੱਚ ਸਿਟੀ ਪੁਲਿਸ ਨੇ ਦੋ ਚੋਰ ਫੜੇ ਆ ਤੇ ਉਹਨਾਂ ਕੋਲੋਂ ਪੰਜ ਚੋਰੀ ਦੇ ਮੋਟਰਸਾਈਕਲ ਬਰਾਮਦ ਹੋਏ ਆ। ਦੱਸਿਆ ਜਾ ਰਿਹਾ ਕਿ ਇਹ ਜਿਹੜੇ ਦੋ ਚੋਰ ਆ, ਬਿਨਾਂ ਨੰਬਰ ਪਲੇਟ ਵਾਲਾ ਸਪਲੈਂਡਰ ਮੋਟਰਸਾਈਕਲ ਲੈ ਕੇ ਸ਼ਹਿਰ ਵਿੱਚ ਫਿਰਦੇ ਸੀਗੇ ਤੇ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਜਦ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਆ ਤਾਂ ਚਾਰ ਮੋਟਰਸਾਈਕਲ ਜਿਹੜੇ ਚੋਰੀ ਦੇ ਆ, ਇਹ ਹੋਰ ਉਗਲ ਦਿੰਦੇ ਆ, ਦੱਸ ਦਿੰਦੇ ਕਿ ਇਹਨਾਂ ਨੇ ਪਹਿਲਾਂ ਚਾਰ ਹੋਰ ਮੋਟਰਸਾਈਕਲ ਚੋਰੀ ਕੀਤੇ ਸੀਗੇ। ਤਾਂ ਇਨ ਟੋਟਲ ਪੰਜ ਮੋਟਰਸਾਈਕਲ ਜਿਹੜੇ ਪੁਲਿਸ ਵੱਲੋਂ ਬਰਾਮਦ ਕੀਤੇ ਗਏ। ਲੇਕਿਨ ਸਭ ਤੋਂ ਵੱਧ ਹੈਰਾਨ ਕਰਨ ਵਾਲੀ ਗੱਲ ਇਹ ਆ ਕਿ ਜਿਹੜੇ ਚੋਰ ਆ, ਆਪਣੇ ਪਿੰਡ ਸਲੇਮਪੁਰ ਤੋਂ ਨਵਾਂਸ਼ਹਿਰ ਬੱਸ ਚੜ੍ਹ ਕੇ ਆਉਂਦੇ ਸੀਗੇ ਤੇ ਆਪਣੇ ਮਰਜ਼ੀ ਦਾ ਸਪਲੈਂਡਰ ਮੋਟਰਸਾਈਕਲ ਚੋਰੀ ਕਰਕੇ ਸ਼ਾਮ ਨੂੰ ਘਰ ਚਲੇ ਜਾਂਦੇ ਸੀ। ਗੱਲ ਨੂੰ ਨੋਟ ਕਰੋ ਕਿ ਆਪਣੀ ਮਰਜ਼ੀ ਦਾ ਸਪਲੈਂਡਰ ਮੋਟਰਸਾਈਕਲ ਚੋਰੀ ਕਰਕੇ ਲੈ ਕੇ ਜਾਂਦੇ ਸੀਗੇ। ਦੱਸਿਆ ਜਾ ਰਿਹਾ ਕਿ ਬੱਸ ਤੋਂ ਉਤਰ ਕੇ ਭੀੜ ਭੜੱਕੇ ਵਾਲੀ ਥਾਂ ਤੇ ਜਾਂਦੇ ਸੀਗੇ, ਜਿੱਥੇ ਲੋਕਾਂ ਦਾ ਇਕੱਠ ਜ਼ਿਆਦਾ ਹੋਵੇ ਉਸ ਏਰੀਆ 'ਚ ਜਾਂਦੇ ਸੀਗੇ ਤੇ ਆਪਣੀ ਮਰਜ਼ੀ ਦਾ ਸਪਲੈਂਡਰ ਮੋਟਰਸਾਈਕਲ ਚੋਰੀ ਕਰਕੇ 9 2 11 ਹੋ ਜਾਂਦੇ ਸੀਗੇ। ਹੁਣ ਅਸੀਂ ਸਵਾਲ ਇਹ ਲਿਆ ਕਿ ਇਹਨਾਂ ਕੋਲ ਕੀ ਕੋਈ ਮਾਸਟਰ ਕੀ ਹੈ ਜਾਂ ਕਿਹੜੀ ਚਾਬੀ ਹੈ ਜਿਹੜੀ ਸਪਲੈਂਡਰ ਮੋਟਰਸਾਈਕਲ ਨੂੰ ਇਹ 2 ਮਿੰਟਾਂ ਚ ਲਾ ਕੇ ਸਪਲੈਂਡਰ ਮੋਟਰਸਾਈਕਲ ਚੋਰੀ ਕਰਕੇ ਉੱਥੋਂ ਨੱਸ ਜਾਂਦੇ ਸੀਗੇ। ਗੱਲ ਇਹ ਵੀ ਸਾਹਮਣੇ ਆਈ ਹੈ ਕਿ ਇਹਨਾਂ ਨੇ ਸਪਲੈਂਡਰ ਮੋਟਰਸਾਈਕਲ ਜਿਹੜੇ ਪੰਜ ਵਿੱਚੋਂ ਜਿਹੜੇ ਪੰਜ ਮੋਟਰਸਾਈਕਲ ਬਰਾਮਦ ਹੋਇਆ, ਉਹਦੇ 'ਚ ਦੋ ਮੋਟਰਸਾਈਕਲ ਵੇਚ ਵੀ ਦਿੱਤੇ ਸੀਗੇ 2-2, 3-3 ਹਜ਼ਾਰ ਨੂੰ। ਤਾਂ ਇਹ ਮੋਟਰਸਾਈਕਲ ਇਹਨਾਂ ਨੇ ਕਿਹਨਾਂ ਨੂੰ ਵੇਚੇ ਸੀਗੇ, ਉਹ ਵੀ ਵੱਡੇ ਸਵਾਲ ਹੈ ਜਿਹੜੇ ਅਸੀਂ ਪ੍ਰੈਸ ਕਾਨਫਰੰਸ ਵਿੱਚ ਪੁੱਛੇ। ਲੇਕਿਨ ਨਾਲ ਦੀ ਨਾਲ ਇੱਕ ਇਹ ਸਵਾਲ ਬਹੁਤ ਜ਼ਰੂਰੀ ਹੈ ਕਿ ਆਉਣ ਵਾਲਾ ਸਮਾਂ ਤਿਉਹਾਰਾਂ ਦਾ ਹੈ, ਤਿਉਹਾਰ ਜਿਹੜੇ ਆ ਉਹ ਵੱਟ ਤੇ ਆ ਕੇ ਖਲੋਏ ਆ ਔਰ ਆਮਦ ਲੋਕਾਂ ਦੀ ਬਹੁਤ ਹੋਣੀ ਆ, ਤਾਂ ਉਸ ਸਮੇਂ ਆਮ ਲੋਕਾਂ ਨੂੰ ਕਿਵੇਂ ਬਚਾਇਆ ਜਾਵੇ ਕਿ ਉਹਨਾਂ ਦਾ ਨੁਕਸਾਨ ਨਾ ਹੋਵੇ, ਉਹਦੇ ਲਈ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ, ਇਹ ਵੀ ਸਵਾਲ ਅਸੀਂ ਪ੍ਰੈਸ ਕਾਨਫਰੰਸ ਵਿੱਚ ਲਿਆ। ਤੇ ਸਭ ਤੋਂ ਵੱਡੀ ਗੱਲ, ਸਪਲੈਂਡਰ ਮੋਟਰਸਾਈਕਲ ਦੀ ਜਿਹੜੀ ਕੰਪਨੀ ਆ, ਕਿ ਪੁਲਿਸ ਨੇ ਪਹਿਲਾਂ ਉਹਨਾਂ ਨੂੰ ਲਿਖ ਕੇ ਦੇ ਦਿੱਤਾ ਹੈ ਜਾਂ ਕਿ ਹੁਣ ਆਉਣ ਵਾਲੇ ਸਮੇਂ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਸਪਲੈਂਡਰ ਮੋਟਰਸਾਈਕਲ ਦੀ ਕੰਪਨੀ ਨਾਲ ਕੋਈ ਰਾਬਤਾ ਬਣਾਇਆ ਜਾਵੇਗਾ ਕਿ ਭਾਈ ਇਹਦੇ ਲੌਕ ਲੂਕ ਚੇਂਜ ਕਰ ਲਓ, ਕਿਉਂਕਿ ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ। ਬਹੁਤ ਸਾਰੇ ਸਵਾਲ ਅਸੀਂ ਪ੍ਰੈਸ ਕਾਨਫਰੰਸ ਵਿੱਚ ਲਏ ਐਸਐਚਓ ਮਹਿੰਦਰ ਸਿੰਘ ਹੋਣਾ ਤੋਂ। ਕੀ ਕੀ ਸਵਾਲ ਹੈ, ਤੁਹਾਨੂੰ ਇੱਕ ਵਾਰੀ ਵੀਡੀਓ ਦਿਖਾਣੇ ਜਦੋਂ ਐਸਐਚਓ ਮਹਿੰਦਰ ਸਿੰਘ ਮੀਡੀਆ ਦੇ ਮੁਖਾਤਿਬ ਹੋਏ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਸਾਹਿਬ ਅਤੇ ਡੀਐਸਪੀ ਸਾਹਿਬ ਰਾਜ ਕੁਮਾਰ ਜੀ, ਡੀਐਸਪੀ ਸਾਹਿਬ ਡਿਵੀਜ਼ਨ ਨਵਾਂਸ਼ਹਿਰ, ਜਿਨ੍ਹਾਂ ਦੀ ਜੋ ਰਹਿਨੁਮਾਈ ਅਧੀਨ ਅਤੇ ਦਿਸ਼ਾ ਨਿਰਦੇਸ਼ਾਂ 'ਤੇ ਪੁਲਿਸ ਸਿਟੀ ਨਵਾਂਸ਼ਹਿਰ ਜਿਹੜੀ ਹੈਗੀ ਆ ਦਿਨ ਰਾਤ ਆਪਣੀ ਮਿਹਨਤ ਕਰਦੀ ਹੈਗੀ ਹੈ। ਇਸੇ ਲੜੀ ਤਹਿਤ ਪਰਸੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਚੋਰੀ ਦੇ ਮੋਟਰਸਾਈਕਲ 'ਤੇ ਵੇਚਣ ਦੀ ਤਾਕ ਦੇ ਵਿੱਚ ਬੰਗਾ ਸਾਈਡ ਤੋਂ ਨਵਾਂਸ਼ਹਿਰ ਨੂੰ ਆ ਰਹੇ ਆ, ਜਿਸ 'ਤੇ ਅਸੀਂ ਉਸੇ ਵੇਲੇ ਏਐਸਆਈ ਓਮ ਪ੍ਰਕਾਸ਼ ਦੇ ਨਾਲ ਹੋਰ ਮੁਲਾਜ਼ਮ ਲਾ ਕੇ ਅਸੀਂ ਪੂਰੀ ਮੁਸਤੈਦੀ ਦੇ ਨਾਲ ਨਾਕਾਬੰਦੀ ਕਰਕੇ ਉਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਬਿਨਾਂ ਨੰਬਰੀ ਬਰਾਮਦ ਹੋਇਆ ਸੀਗਾ। ਇਹ ਦੋ ਲੜਕੇ ਗੁਰਿੰਦਰ ਸਿੰਘ ਅਤੇ ਸੁਨੀਲ ਕੁਮਾਰ ਦੋਨੋਂ ਸਲੇਮਪੁਰ ਥਾਣਾ ਰਾਹੋਂ ਦੇ ਰਹਿਣ ਵਾਲੇ ਹੈਗੇ ਆ। ਇਹਨਾਂ ਤੋਂ ਅਸੀਂ ਮੋਟਰਸਾਈਕਲ ਬਰਾਮਦ ਕਰਕੇ ਹੋਰ ਤਫਤੀਸ਼ ਕੀਤੀ, ਪੁੱਛਗਿੱਛ ਕੀਤੀ, ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ। ਦੌਰਾਨੇ ਪੁੱਛਗਿੱਛ ਇਹਨਾਂ ਨੇ 4 ਮੋਟਰਸਾਈਕਲ ਸਪਲੈਂਡਰ ਚੋਰੀ ਕੀਤੇ ਹੋਏ ਹੋਰ ਬਰਾਮਦ ਕਰਵਾਏ ਆ। ਟੋਟਲ ਅਸੀਂ ਇਹਨਾਂ ਤੋਂ 5 ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਹੈਗੇ ਆ ਸਪਲੈਂਡਰ, ਜੋ ਉਹਨਾਂ ਨੇ ਵੱਖ-ਵੱਖ ਏਰੀਏ ਦੇ ਵਿੱਚੋਂ ਚੋਰੀ ਕੀਤੇ ਸੀਗੇ, ਔਰ ਅੱਗੇ ਤਫਤੀਸ਼ ਅਸੀਂ ਕਰ ਰਹੇ ਹਾਂ। ਅੱਜ ਵੀ ਇਹਨਾਂ ਦਾ ਅਸੀਂ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ। ਜੇ ਕੋਈ ਹੋਰ ਮੋਟਰਸਾਈਕਲ ਬਰਾਮਦ ਹੋਇਆ ਉਹ ਵੀ ਆਪ ਨੂੰ ਸੂਚਿਤ ਕੀਤਾ ਜਾਊਗਾ।
ਸਰ, ਇਹਨਾਂ ਦਾ ਪਿਛੋਕੜ ਕਿਹੋ ਜਿਹਾ ਹੈ?
ਪਹਿਲਾ ਮਾਮਲਾ
ਇਹਨਾਂ ਦਾ ਪਿਛੋਕੜ ਜਿਹੜਾ ਹੈਗਾ ਇਹ ਕਰੀਬ 2-3 ਕੁ ਮਹੀਨੇ ਤੋਂ ਇਸ ਕੰਮ ਦੇ ਵਿੱਚ ਪਏ ਆ। ਥੋੜ੍ਹਾ ਨਸ਼ਾ ਵੀ ਕਰਨ ਦੇ ਆਦੀ ਹੈਗੇ ਆ ਅਤੇ ਬਾਕੀ ਇਹਨਾਂ 'ਤੇ ਪਹਿਲਾਂ ਕੋਈ ਮੁਕੱਦਮਾ ਹੈ ਨਹੀਂ ਗਾ ਅਤੇ ਇਹ ਪਹਿਲਾਂ ਹੀ ਮੁਕੱਦਮਾ ਇਹਨਾਂ 'ਤੇ ਹੋਇਆ। ਥੋੜ੍ਹੇ ਚਿਰ ਤੋਂ ਇਹ ਚੋਰੀਆਂ ਕਰਨ ਲੱਗੇ ਸੀਗੇ।
ਇਹ ਮੋਟਰਸਾਈਕਲ ਸਰ ਚੱਕ ਕੇ ਕਰਦੇ ਕੀ ਆ ਇਹ ਵੈਸੇ?
ਇਹ ਚੋਰੀਆਂ ਜਾਂ ਲੁੱਟ ਖੋਹ ਚੋਰੀਆਂ,
ਜਿਹੜਾ ਮੋਟਰਸਾਈਕਲ ਚੱਕ ਲੈਂਦੇ ਆ, ਉਹਨਾਂ ਦਾ ਕਰਦੇ ਕੀ ਆ?
ਇਹ ਮੋਟਰਸਾਈਕਲ ਚੁੱਕ ਕੇ ਕਿਸੇ ਨੂੰ 3000 ਦਾ, ਕਿਸੇ ਨੂੰ 4000 ਦਾ ਦੇ ਦਿੰਦੇ ਆ। ਉਹਨੂੰ ਕਹਿ ਦਿੰਦੇ ਮੈਨੂੰ ਪੈਸਿਆਂ ਦੀ ਲੋੜ ਹੈ ਅਤੇ ਗਿਰਵੀ ਰੱਖ ਦਿੰਦੇ, ਪੈਸੇ ਖਰਚ ਲੈਂਦੇ ਆ। ਇਹ ਅਗਾਂਹ ਦੱਸਦੇ ਨਹੀਂ ਕਿ ਮੈਂ ਚੋਰੀ ਕੀਤਾ, ਇਹ ਕਹਿ ਦਿੰਦੇ ਕਿ ਮੇਰਾ ਮੋਟਰਸਾਈਕਲ ਹੈ, ਕਿਸੇ ਯਾਰ ਦੋਸਤ ਨੂੰ ਦੇ ਦਿੰਦੇ ਆ ਅਤੇ ਪੈਸੇ ਲੈ ਲੈਂਦੇ ਆ।
ਸਰ, ਉਹ ਚਿਹਰੇ ਸਾਹਮਣੇ ਜਿਨ੍ਹਾਂ ਨੂੰ ਵੀ ਵੇਚਦੇ ਆ ਜਾਂ ਕਿਸੇ ਕਬਾੜੀਏ ਨੂੰ ਵੇਚਦੇ ਆ, ਕਿਸੇ ਬੰਦੇ ਨੂੰ ਵੇਚਦੇ ਆ?
ਨਹੀਂ, ਇਹਨਾਂ ਨੇ ਕਬਾੜੀਏ ਨਹੀਂ ਵੇਚੇ ਸੀਗੇ। ਇੱਕ ਦੋ ਮੁੰਡੇ ਸਾਡੇ ਸਾਹਮਣੇ ਆਏ ਸੀ ਜਿਹੜੇ ਹਾਲੇ ਸਟੂਡੈਂਟ ਸੀ, ਪੜ੍ਹਦੇ ਸੀ। ਉਹਨਾਂ ਨੂੰ ਇਹਨਾਂ ਕਿਹਾ ਸੀ ਕਿ ਆਰਸੀ ਤੁਹਾਨੂੰ ਅਸੀਂ ਲਿਆ ਦਾਂਗੇ, ਐਫੀਡੇਵਿਟ ਬਣਾ ਦਾਂਗੇ, ਅਤੇ ਮੋਟਰਸਾਈਕਲ ਦਿੱਤੇ ਸੀ। ਉਹ ਸਾਨੂੰ ਮੋਟਰਸਾਈਕਲ ਉਹਨਾਂ ਦੋ ਮੋਟਰਸਾਈਕਲ ਹੈਂਡਓਵਰ ਕਰਤੇ ਆ। ਉਹਨਾਂ ਨੂੰ ਨਹੀਂ ਪਤਾ ਸੀਗਾ ਇਹ ਚੋਰੀ ਦੇ ਆ। ਜਦੋਂ
ਸਰ, ਇਹਨਾਂ ਦਾ ਚੋਰੀ ਕਰਨ ਦਾ ਢੰਗ ਤਰੀਕਾ ਕਿਹੋ ਜਿਹਾ ਹੈ?
ਚੋਰੀ ਕਰਨ ਦਾ ਢੰਗ ਇਹ ਸੀ, ਜਿੱਥੇ ਦੇਖਦੇ ਜ਼ਿਆਦਾ ਰਸ਼ ਹੈਗਾ, ਮੋਟਰਸਾਈਕਲ ਜ਼ਿਆਦਾ ਖੜ੍ਹੇ ਆ, ਪਬਲਿਕ ਦੀ ਆਵਾਜਾਈ ਘੱਟ ਹੁੰਦੀ, ਅਤੇ ਦਾਅ ਲਾ ਕੇ ਮੋਟਰਸਾਈਕਲ ਨੂੰ, ਖਾਸ ਕਰਕੇ ਸਪਲੈਂਡਰ ਮੋਟਰਸਾਈਕਲ ਨੂੰ ਚੋਰ ਚਾਬੀ ਲਾ ਕੇ ਅਤੇ ਲੋਕ ਖੋਲ੍ਹ ਕੇ ਲੈ ਜਾਂਦੇ ਆ। ਸਪਲੈਂਡਰ ਮੋਟਰਸਾਈਕਲ ਨੂੰ ਇਹ ਅੱਜ ਕੱਲ੍ਹ ਇੱਦਾਂ ਦਾ ਮੋਟਰਸਾਈਕਲ ਹੈਗਾ ਕਿ ਜਿਹਨੂੰ ਜਿਹੜੀ ਮਰਜ਼ੀ ਚਾਬੀ ਲਾ ਲਓ, ਉਹ ਚਾਬੀ ਨਾਲ ਮੋਟਰਸਾਈਕਲ ਜਿਹੜਾ ਯਕਦਮ ਖੁੱਲ੍ਹ ਜਾਂਦਾ ਔਰ ਇਹਨੂੰ ਚਲਾ ਕੇ ਲੈ ਜਾਂਦੇ ਆ।
ਇਹ ਬੜੇ ਲੰਬੇ ਸਮੇਂ ਤੋਂ ਇਹ ਜਿਹੜੀ ਚੱਲ ਰਹੀ ਹੈ ਪ੍ਰੋਬਲਮ ਕਿ ਸਪਲੈਂਡਰ ਮੋਟਰਸਾਈਕਲ ਹੀ ਕਿਉਂ ਚੋਰੀ ਹੁੰਦੇ ਆ?
ਬਿਲਕੁਲ ਜੀ, ਵੈਸੇ ਸਪਲੈਂਡਰ ਮੋਟਰਸਾਈਕਲ ਜਿਹੜੇ ਹੈਗੇ ਇਹਦਾ ਲੌਕ ਉਹੀ ਪੁਰਾਣੇ ਚੱਲਿਆ ਆ ਰਿਹਾ। ਪਹਿਲਾਂ ਵੀ ਅਸੀਂ ਇੱਕ ਵਾਰੀ ਤੁਹਾਨੂੰ ਯਾਦ ਹੋਣਾ 2010 ਦੇ ਵਿੱਚ ਵੀ 10 ਮੋਟਰਸਾਈਕਲ ਬਰਾਮਦ ਕੀਤੇ ਸੀ, ਉਦੋਂ ਵੀ ਅਸੀਂ ਲਿਖ ਕੇ ਭੇਜਿਆ ਸੀ ਸਪਲੈਂਡਰ ਕੰਪਨੀ ਨੂੰ ਕਿ ਇਹਨਾਂ ਦੇ ਜਿਹੜੇ ਲੌਕ ਹੈਗੇ ਉਹ ਚੇਂਜ ਕੀਤੇ ਜਾਣ। ਪਰ ਇਹ ਹੁਣ ਵੀ ਆਪਾਂ ਜੀ ਕੰਪਨੀ ਦੇ ਨਾਲ ਤਾਲਮੇਲ ਕਰਾਂਗੇ, ਉਹਨਾਂ ਨੂੰ ਕਹਾਂਗੇ ਜਿਹੜੇ ਸਪਲੈਂਡਰ ਮੋਟਰਸਾਈਕਲਾਂ ਦੇ ਲੌਕ ਚੇਂਜ ਕੀਤੇ ਜਾਣ, ਕਿਉਂਕਿ ਹੋਰ ਬਾਕੀ ਮੋਟਰਸਾਈਕਲ ਜਿਹੜੇ ਹੈਗੇ ਆ ਉਹਨਾਂ ਦੇ ਲੌਕ ਨਹੀਂ ਖੁੱਲ੍ਹਦੇ, ਚੋਰੀ ਵੀ ਨਹੀਂ ਹੁੰਦੇ।
ਹੁਣ ਵੀ ਲਿਖ ਰਹੇ ਹੋ?
ਸਪਲੈਂਡਰ ਮੋਟਰਸਾਈਕਲ ਹੀ ਚੋਰੀ ਹੁੰਦੇ ਆ। ਇਹਨਾਂ ਨੂੰ ਜਿਹੜੀ ਮਰਜ਼ੀ ਚੋਰ ਚਾਬੀ ਲਾ ਲੈਂਦੇ ਆ ਅਤੇ ਖੋਲ੍ਹ ਕੇ ਲੈ ਜਾਂਦੇ ਆ।
ਸਰ, ਵਾਰਦਾਤ ਕਰਨ ਸਮੇਂ ਕਿਤੇ ਇਹਨਾਂ ਨੇ ਤੇਜ਼ਧਾਰ ਹਥਿਆਰ ਦੀ ਵਰਤੋਂ ਵੀ ਕੀਤੀ ਹੈ?
ਨਹੀਂ, ਇਹ ਤੇਜ਼ਧਾਰ ਹਥਿਆਰ ਵਾਲੇ ਨਹੀਂ ਹੈ। ਇਹ ਸਿਰਫ ਮੋਟਰਸਾਈਕਲ ਦੇਖਦੇ ਸੀ, ਜਿੱਥੇ ਇਹਨਾਂ ਦਾ ਦਾਅ ਲੱਗਦਾ ਸੀ ਚੋਰੀ ਕਰਕੇ ਲੈ ਜਾਂਦੇ ਸੀਗੇ ਅਤੇ ਇਹਨਾਂ ਨੂੰ ਅਸੀਂ ਫੜ ਲਿਆ ਹੈਗਾ, ਅੱਗੇ ਪੁੱਛਗਿੱਛ ਕਰ ਰਹੇ
ਸਰ, ਇੱਕ ਗੱਲ ਕਲੀਅਰ
ਮੋਟਰਸਾਈਕਲ ਵੇਚ ਕੇ ਜਿਹੜਾ ਇਹ ਪੈਸਾ ਲੈਂਦੇ ਸੀਗੇ, ਉਹਦਾ ਨਸ਼ਾ ਖਰੀਦਦੇ ਸੀ।
ਹਾਂ। ਇਹ ਮੋਟਰਸਾਈਕਲ ਵੇਚ ਕੇ ਜਿਹੜਾ ਇਹ ਮੋਟਰਸਾਈਕਲ ਬਹੁਤ ਸਸਤੇ ਦਿੰਦੇ ਸੀ, ਜਦੋਂ 4000, 5000, 6000 ਦੇ ਵਿੱਚ ਵੇਚ ਦਿੰਦੇ ਸੀਗੇ। ਉਹਦਾ ਕੁਛ ਨਸ਼ਾ ਲੈ ਲੈਂਦੇ, ਕੁਛ ਕੱਪੜੇ ਵਗੈਰਾ ਖਰੀਦ ਲੈਂਦੇ ਸੀਗੇ ਅਤੇ ਆਪਣੀ ਨਿੱਜੀ ਵਰਤੋਂ ਖਰਚਾ ਕਰ ਲੈਂਦੇ ਸੀਗੇ।
ਸਰ, ਇਹ ਪੰਜੇ ਮੋਟਰਸਾਈਕਲ ਕਿ ਹੋਰ ਵੀ ਵੱਧ ਸਕਦੇ ਆ?
ਫਿਲਹਾਲ ਤਾਂ ਅੱਜ ਤੱਕ ਜਿਹੜੇ ਇਹਨਾਂ ਨੇ 5 ਮੋਟਰਸਾਈਕਲ ਬਰਾਮਦ ਕਰਵਾਏ ਆ, ਬਾਕੀ ਪੁੱਛਗਿੱਛ ਕਰ ਰਹੇ, ਜੇ ਹੋਰ ਵੀ ਬਰਾਮਦ ਕਰਵਾਉਣਗੇ ਤਾਂ ਆਪਾਂ ਉਹ ਤੁਹਾਨੂੰ ਇਨਫੋਰਮੇਸ਼ਨ ਦੇ ਦਾਂਗੇ।
ਇੱਕ ਗੱਲ ਕਨਫਰਮ ਕਰੀਏ, ਚਾਬੀ ਚੋਰ ਚਾਬੀ ਲੱਗਦੀ ਹੈ ਕਿ ਕੋਈ ਵੀ ਚਾਬੀ ਲੱਗ ਜਾਂਦੀ ਸਪਲੈਂਡਰ ਨੂੰ?
ਦੇਖੋ, ਸਪਲੈਂਡਰ ਮੋਟਰਸਾਈਕਲ ਦਾ ਲੌਕ ਮੈਂ ਪਹਿਲਾਂ ਵੀ ਦੱਸਿਆ ਇੱਦਾਂ ਦਾ, ਜਿਹਨੂੰ ਜਿਹੜੀ ਮਰਜ਼ੀ ਚਾਬੀ ਲਾ ਲਓ, ਥੋੜ੍ਹੀ ਘਸੀ ਚਾਬੀ ਲਾ ਲਓ, ਖੁੱਲ੍ਹ ਜਾਂਦੇ ਆ।
ਸਾਰੇ ਬੰਦੇ ਜ਼ਿਲ੍ਹੇ ਆਪਣੇ ਜ਼ਿਲ੍ਹੇ ਦੇ ਆ ਬਾਹਰ?
ਤੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਆਪਣੇ ਆਪਣੇ ਜਿਹੜੇ ਸਪਲੈਂਡਰ ਮੋਟਰਸਾਈਕਲ ਆ ਉਹਨਾਂ ਨੂੰ ਜਿਹੜੇ ਤਾਲੇ ਹੈਗੇ ਆ ਜਾਂ ਤਾਂ ਚੇਂਜ ਕਰ ਲਓ ਜਾਂ ਉਹਨਾਂ ਨੂੰ ਐਕਸਟਰਾ ਤਾਲਾ ਲਾ ਕੇ ਰੱਖੋ, ਕਿਉਂਕਿ ਸਪਲੈਂਡਰ ਮੋਟਰਸਾਈਕਲ ਹੀ ਚੋਰੀ ਹੁੰਦੇ ਆ। ਸਪਲੈਂਡਰ ਮੋਟਰਸਾਈਕਲ ਆਪਣੀ ਚੀਜ਼ ਦੀ ਸੰਭਾਲ ਸਾਨੂੰ ਖੁਦ ਵੀ ਕਰਨੀ ਚਾਹੀਦੀ ਹੈ, ਉਹਨਾਂ ਦੇ ਲੌਕ ਚੇਂਜ ਕਰਨੇ ਚਾਹੀਦੇ ਹੈਗੇ ਆ ਅਤੇ ਸਪਲੈਂਡਰ ਮੋਟਰਸਾਈਕਲ ਦੇ ਖਾਸ ਕਰਕੇ ਐਕਸਟਰਾ ਲੌਕ ਰੱਖਣੇ ਚਾਹੀਦੇ ਆ।
ਇਹ ਗੈਂਗ 'ਚ ਦੋਏ ਜਾਣੇ ਕਿ ਕੋਈ ਕਿਸੇ ਹੋਰ ਗੈਂਗ ਨਾਲ ਵੀ ਇਹਨਾਂ ਤਾਲੁਕ ਹੈਗੇ ਆ?
ਨਹੀਂ, ਇਹ ਦੋਨੋਂ ਹੀ ਸੀਗੇ, ਦੋਨੋਂ ਹੀ ਚੋਰੀ ਕਰਦੇ ਸੀਗੇ, ਦੋਨੋਂ ਹੀ ਇੱਕ ਪਿੰਡ ਦੇ ਰਹਿਣ ਵਾਲੇ ਆ ਅਤੇ ਦੋਨੋਂ ਇਕੱਠੇ ਹੀ ਰਹਿੰਦੇ ਸੀਗੇ। ਬੱਸ ਚੜ੍ਹ ਕੇ ਆ ਜਾਂਦੇ ਸੀ ਅਤੇ ਮੋਟਰਸਾਈਕਲ ਚੋਰੀ ਕਰਕੇ ਨਿਕਲ ਜਾਂਦੇ ਜਿੱਥੇ ਵੀ ਜਾਂਦੇ ਉਹ।
ਤੇ ਬਿਨਾਂ ਨੰਬਰੀ ਮੋਟਰਸਾਈਕਲ ਹੁਣ ਇਹਨਾਂ ਤੋਂ ਫੜਿਆ ਗਿਆ ਪਹਿਲਾਂ?
ਹਾਂ, ਇਹਨਾਂ ਨੇ ਮੋਟਰਸਾਈਕਲ ਦੀ ਨੰਬਰ ਪਲੇਟਾਂ ਲਾ ਕੇ ਸੁੱਟੀਆਂ ਹੋਈਆਂ। ਮੋਟਰਸਾਈਕਲ ਜਿਹੜੇ 5 ਬਰਾਮਦ ਹੋਏ ਆ ਉਹਦੇ ਨੰਬਰ ਲਾਏ ਹੋਏ ਆ ਅਤੇ
ਨਹੀਂ, ਜਿਸ ਦਿਨ ਇਹਨਾਂ ਨੂੰ ਕਾਬੂ ਕੀਤਾ ਉਸ ਦਿਨ ਇਹ ਬਿਨਾਂ ਨੰਬਰੀ ਮੋਟਰਸਾਈਕਲ ਤੇ ਸੀ?
ਹਾਂ ਬਿਲਕੁਲ, ਜਿਸ ਦਿਨ ਕਾਬੂ ਕੀਤਾ ਉਸ ਦਿਨ ਵੀ ਇਹਨਾਂ ਕੋਲ ਜਿਹੜੇ ਅੱਗੇ ਪਿੱਛੇ ਜਿਹੜੇ ਨੰਬਰ ਪਲੇਟਾਂ ਲਾਈਆਂ ਹੋਈਆਂ ਸੀਗੀਆਂ ਅਤੇ ਵੇਚਣ ਦੀ ਤਾਕ 'ਚ ਸੀਗੇ ਉਹ, ਸੌਦਾ ਨਹੀਂ ਲੱਗ ਰਿਹਾ ਸੀ।
ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲੈ ਲਿਆ ਜਾਂ ਲੈਣਾ ਹੈ?
ਇਹਨਾਂ ਦਾ ਪੁਲਿਸ ਰਿਮਾਂਡ ਕੱਲ੍ਹ ਲਿਆ ਸੀਗਾ, ਮਾਨਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਸੀਗਾ। ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸੀਗਾ ਅਤੇ ਅੱਜ ਅਸੀਂ ਫੇਰ ਪੁਲਿਸ ਰਿਮਾਂਡ ਦੀ ਜਿਹੜੀ ਮੰਗ ਕਰਾਂਗੇ ਅਤੇ ਫੇਰ ਇੰਟਰੋਗੇਸ਼ਨ ਕਰਾਂਗੇ।
ਹੋਰ ਬਰਾਮਦਗੀ ਦੀ ਆਸ ਹੈਗੀ?
ਬਿਲਕੁਲ ਜੀ, ਆਸ ਹੈ ਹੋਰ ਵੀ ਮਿਲ ਸਕਦੇ ਨੇ।
ਟਾਰਗੇਟ ਸਰ ਇਹਨਾਂ ਦਾ ਮੋਟਰਸਾਈਕਲ ਹੁੰਦਾ ਸੀ ਜਾਂ ਹੋਰ ਵੀ ਕੋਈ ਚੋਰੀ ਕਰਦੇ ਸੀ ਕੁਛ?
ਨਹੀਂ ਨਹੀਂ, ਇਹ ਸਿਰਫ ਮੋਟਰਸਾਈਕਲ ਹੀ ਚੋਰੀ ਕਰਦੇ ਸੀਗੇ, ਹੋਰ ਕੋਈ ਲੁੱਟ ਖੋਹ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਕ੍ਰਾਈਮ ਇਹਦਾ ਸਾਹਮਣੇ ਨਹੀਂ ਆਇਆ, ਸਿਰਫ ਮੋਟਰਸਾਈਕਲ ਹੀ ਚੋਰੀ ਕਰਦੇ ਸੀ।
ਕਿੰਨੇ ਕੁ ਸਾਲਾਂ ਤੋਂ ਸਰ ਇਸ ਕੰਮ ਦੇ ਵਿੱਚ ਹੈ?
ਇਹ ਮੈਂ ਪਹਿਲਾਂ ਵੀ ਦੱਸਿਆ ਜੀ, ਇਹ ਸਿਰਫ 1.5-2 ਮਹੀਨੇ ਤੋਂ ਸ਼ੁਰੂ ਹੋਏ ਆ।
ਕਿੰਨੇ ਕੁ ਉਮਰ ਕੇਜ ਕੀ ਆ?
ਉਮਰ ਇਹਨਾਂ ਦੀ 22 22, 23 23, 24 ਸਾਲ ਦੀ ਉਮਰ ਹੈਗੀ ਆ, ਜ਼ਿਆਦਾ ਉਮਰ ਦੇ ਨਹੀਂ ਹੈਗੇ ਅਤੇ ਇੱਕ ਤਾਂ ਮੈਰਿਡ ਵੀ ਹੈਗਾ, ਪਰ ਥੋੜ੍ਹੇ ਚਿਰ ਤੋਂ ਕਰਦੇ।
ਸਰ ਅਸਲ
ਨਸ਼ਾ ਕਿਹੋ ਜਿਹਾ ਇਹ ਵਰਤੋਂ ਕਰਦੇ?
ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਕਿ ਉਹ ਜਿਹੜਾ ਹੈਗਾ ਆਹ ਭੰਗ ਵਗੈਰਾ ਪੀਂਦੇ ਸੀਗੇ ਬਾਕੀ ਹੋਰ ਜਿਹੜਾ ਸਿੰਥੈਟਿਕ ਨਸ਼ਾ ਹੈਗਾ, ਗੋਲੀਆਂ ਵਗੈਰਾ, ਉਹ ਨਹੀਂ ਖਾਂਦੇ।
ਇਹਨਾਂ ਦਾ ਡੋਪ ਟੈਸਟ ਵੀ ਕਰਵਾਇਆ ਜਾ ਰਿਹਾ ਜਾਂ ਨਹੀਂ?
ਨਹੀਂ, ਡੋਪ ਟੈਸਟ ਨਹੀਂ ਹਾਲੇ ਕਰਵਾਇਆ ਜਾ ਰਿਹਾ, ਲੋੜ ਪਈ ਤਾਂ ਕਰਵਾਵਾਂਗੇ। ਚੋਰੀ ਦੇ ਵਿੱਚ ਤਾਂ ਇਹ ਕੋਈ ਐਡੀ ਪ੍ਰੋਵੀਜ਼ਨ ਨਹੀਂ ਹੁੰਦੀ।
ਐਸਐਚ ਸਾਹਿਬ, ਇਹ ਮੋਟਰਸਾਈਕਲ ਜਿਹੜੇ ਤੁਸੀਂ ਹੁਣ ਬਰਾਮਦ ਕੀਤੇ, ਅਸਲ ਮਾਲਕਾਂ ਤੱਕ ਪਹੁੰਚ ਸਕਣ, ਉਹਦੇ ਲਈ ਕੀ ਤਰੀਕਾ, ਢੰਗ ਤਰੀਕਾ ਹੋਵੇਗਾ?
ਬਿਲਕੁਲ ਜੀ, ਅਸੀਂ ਇਹਨਾਂ ਦੇ ਇੰਜਨ ਨੰਬਰ, ਚੈਸੀ ਨੰਬਰ ਤੋਂ ਟਰੇਸ ਕਰਾਂਗੇ। ਦੂਜੇ ਅਸੀਂ ਲਿਜਾ ਕੇ ਕਿੱਥੋਂ ਕਿੱਥੋਂ ਚੋਰੀ ਕੀਤੇ ਹੈਗੇ ਆ, ਉਹ ਜਗ੍ਹਾ ਸ਼ਨਾਖਤ ਕਰਾ ਕੇ ਅਸੀਂ ਮਾਲਕਾਂ ਨੂੰ ਲੱਭ ਲਵਾਂਗੇ। ਦੋ ਮਾਲਕ ਤਾਂ ਅਸੀਂ ਭਾਲ ਕਰ ਵੀ ਲਈ ਆ, ਉਹ ਸਾਡੇ ਕੋਲ ਆਏ ਵੀ ਹੈਗੇ ਆ, ਉਹਨਾਂ ਦੇ ਸਟੇਟਮੈਂਟ ਲਿਖ ਰਹੇ ਆ ਅਤੇ ਇਹ ਮਾਲਕਾਂ ਦੇ ਹੈਂਡਓਵਰ ਕਰਾਂਗੇ ਜੀ ਅਸੀਂ।
ਚਲੋ, ਬਹੁਤ ਚੰਗਾ ਉਪਰਾਲਾ।